ਸਾਡਾ ਝੋਨੇ ਦਾ ਸੀਜ਼ਨ ਜਿਹੜਾ ਆ, ਉਹ ਸ਼ੁਰੂ ਹੋਣ ਵਾਲਾ ਵਾ ਔਰ ਅਸੀਂ ਚਾਹੁੰਦੇ ਆ ਕਿ ਸਾਰੀ ਇਨਫੋਰਮੇਸ਼ਨ, ਸੂਚਨਾ ਜਿਹੜੀ ਆ, ਕਿਸਾਨ ਭਰਾਵਾਂ ਤੱਕ ਜਿਹੜੀ ਆ ਉਹ ਪਹੁੰਚਾਈ ਜਾਵੇ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ DSR, direct sowing of rice, ਝੋਨੇ ਦੀ ਸਿੱਧੀ ਬਿਜਾਈ ਨੂੰ ਉਤਸ਼ਾਹਿਤ ਕਰਨ ਵਾਸਤੇ ਬੜੇ ਵਧੀਆ ਉਪਰਾਲੇ ਕੀਤੇ ਨੇ। DSR ਜਿਹੜੀ ਸਾਡੀ 15 ਮਈ ਤੋਂ 31 ਮਈ ਤੱਕ ਦਾ ਸ਼ਡਿਊਲ ਆ ਔਰ ਇਹ ਸਿੱਧੀ ਬਿਜਾਈ ਜਿਹੜੀ ਆ ਸ਼ੁਰੂ ਹੋ ਚੁੱਕੀ ਆ। ਇਹਦੇ ਵਿੱਚ ਪਿਛਲੇ ਸਮੇਂ 'ਚ ਸਾਡੇ ਕੋਲ 2,53,000 ਏਕੜ ਦਾ ਜਿਹੜਾ ਰਕਬਾ ਸੀਗਾ, ਉਹ ਸਿੱਧੀ ਬਿਜਾਈ ਦੇ ਅਧੀਨ ਆਇਆ ਸੀਗਾ ਔਰ ਇਸ ਵਾਰ ਅਸੀਂ DSR ਦੇ ਵਿੱਚ ਟਾਰਗੇਟਡ 5 ਲੱਖ ਏਕੜ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਦੇ ਵਿੱਚ ਅਸੀਂ ਟਾਰਗੇਟ ਰੱਖਿਆ ਹੋਇਆ ਹੈ। ਸੋ ਅਸੀਂ ਝੋਨੇ ਦੀ ਸਿੱਧੀ ਬਿਜਾਈ ਨੂੰ ਤਾਂ ਉਤਸ਼ਾਹਿਤ ਕਰ ਰਹੇ ਹਾਂ ਕਿ ਇਹਦੇ ਨਾਲ ਸਾਡਾ ਕਾਫੀ ਪਾਣੀ ਜਿਹੜਾ ਆ ਉਹਦਾ ਬਚਾਅ ਹੁੰਦਾ ਹੈ, ਧਰਤੀ ਹੇਠਲਾ ਪਾਣੀ ਵੀ ਬਚਦਾ ਹੈ। ਆਮ ਤੌਰ ਤੇ ਲਗਭਗ 3800 ਜਿਹੜਾ ਲੀਟਰ ਆ ਪਾਣੀ, ਉਹ 1 ਕਿੱਲੋ ਝੋਨੇ ਦੀ ਫਸਲ ਨੂੰ ਪਕਾਉਣ ਵਾਸਤੇ ਲੱਗਦਾ ਹੈ, ਜਦ ਕਿ ਜਦੋਂ DSR ਕਰਦੇ ਹਾਂ ਤੇ ਉਹਦੇ ਨਾਲ ਲਗਭਗ 15 ਤੋਂ 20% ਪਾਣੀ ਜਿਹੜਾ ਸਾਡਾ ਆ ਉਹ ਸੇਵ ਹੋ ਜਾਂਦਾ ਹੈ। ਸੋ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ DSR ਜਿਹੜੀ ਆ ਉਹ ਕੀਤੀ ਜਾਵੇ। ਇਹਦੇ ਨਾਲ ਇੱਕ ਹੋਰ ਵੀ 1500 ਰੁਪਇਆ ਪ੍ਰਤੀ ਏਕੜ ਦੀ ਸਬਸਿਡੀ ਵੀ ਜਿਹੜੀ ਆ ਉਹ DSR ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕੀਤੀ ਹੋਈ ਆ।
ਕਿੰਨੀ, 1500?
1500 ਪ੍ਰਤੀ ਏਕੜ। ਸੋ 1500 ਰੁਪਇਆ ਪ੍ਰਤੀ ਏਕੜ ਸਾਡੀ ਸਬਸਿਡੀ ਵੀ ਆ DSR ਦੇ ਉੱਤੇ। ਸੋ ਮੈਂ ਬੇਨਤੀ ਕਰੂੰਗਾ ਕਿਸਾਨ ਵੀਰਾਂ ਨੂੰ ਕਿ ਵੱਧ ਤੋਂ ਵੱਧ ਰਕਬਾ ਜਿਹੜਾ ਹੈ ਉਹ DSR ਦੇ ਅਧੀਨ ਜਿਹੜਾ ਹੈ ਉਹ ਲਿਆਂਦਾ ਜਾਵੇ। ਇਸ ਤੋਂ ਇਲਾਵਾ ਅਸੀਂ ਪੂਰੇ ਪੰਜਾਬ ਨੂੰ, ਕਿਉਂਕਿ ਝੋਨੇ ਦਾ ਸੀਜ਼ਨ ਬਿਜਲੀ ਵਿਭਾਗ ਵਾਸਤੇ ਵੀ ਇੱਕ ਅਹਿਮ ਸੀਜ਼ਨ ਹੁੰਦਾ ਹੈ ਔਰ ਅਸੀਂ ਪੂਰੇ ਪ੍ਰਬੰਧ ਜਿਹੜੇ ਨੇ ਇਸ ਬਿਜਾਈ ਵਾਸਤੇ ਕਰਨੇ ਹੁੰਦੇ ਨੇ। ਸੋ ਤਿੰਨ ਜ਼ੋਨ ਦੇ ਵਿੱਚ ਪੂਰੇ ਪੰਜਾਬ ਨੂੰ ਜਿਹੜਾ ਆ ਉਹ ਵੰਡਿਆ ਗਿਆ। ਪਹਿਲੇ ਜ਼ੋਨ ਦੇ ਵਿੱਚ ਸਾਡੇ ਕੋਲੇ ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਸ਼੍ਰੀ ਮੁਕਤਸਰ ਸਾਹਿਬ ਤੇ ਫਾਜ਼ਿਲਕਾ, ਇਹ ਪੰਜ ਜ਼ਿਲ੍ਹੇ ਨੇ।
ਇਹਨਾਂ ਦੇ ਵਿੱਚ ਜਿਹੜੀ ਝੋਨੇ ਦੀ ਫਸਲ ਆ ਲਾਉਣ ਲਈ ਅਸੀਂ 1 ਜੂਨ 25 ਤੋਂ ਜਿਹੜਾ ਇੱਥੇ ਸ਼ੁਰੂ ਕਰ ਰਹੇ ਹਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਔਰ 1 ਜੂਨ 25 ਤੋਂ ਇੱਥੇ ਜਿਹੜੀ ਆ ਬਿਜਲੀ ਦੀ ਸਪਲਾਈ ਨਿਰੰਤਰ ਨਿਰਵਿਘਨ ਜਿਹੜੀ ਆ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮਿਲ ਜੂਗੀ ਔਰ ਫਸਲ ਪੱਕਣ ਤੱਕ ਜਿਹੜੀ ਆ ਮਿਨੀਮਮ 8 ਘੰਟੇ ਦੀ ਬਿਜਲੀ ਸਪਲਾਈ ਜਿਹੜੀ ਆ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਦਿੱਤੀ ਜਾਊਗੀ। ਦੂਸਰਾ ਫੇਜ਼ ਸਾਡਾ ਜਿਹੜਾ ਹੈ ਉਹ 5 ਜੂਨ 25 ਤੋਂ ਸ਼ੁਰੂ ਹੋਏਗਾ। ਉਹਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਰੂਪਨਗਰ, SAS ਨਗਰ, ਫਤਿਹਗੜ੍ਹ ਸਾਹਿਬ ਤੇ ਹੁਸ਼ਿਆਰਪੁਰ, ਇਹ ਜ਼ਿਲ੍ਹੇ ਸੈਕੰਡ ਜ਼ੋਨ ਦੇ ਵਿੱਚ ਆਉਂਦੇ ਨੇ। ਇਹਨਾਂ ਦੇ ਵਿੱਚ ਝੋਨੇ ਦੀ ਜਿਹੜੀ ਲਵਾਈ ਆ, ਇਹ 5 ਜੂਨ ਤੋਂ ਸ਼ੁਰੂ ਹੋਊਗੀ ਔਰ ਅਸੀਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਨਿਰਵਿਘਨ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਜਾਰੀ ਜਿਹੜੀ ਆ ਉਹ ਕਰ ਦਿਆਂਗੇ। ਤੀਸਰੇ ਜ਼ੋਨ ਦੇ ਵਿੱਚ ਸਾਡੇ ਕੋਲੇ 9 ਜੂਨ ਤੋਂ ਅਸੀਂ ਇਹਦਾ ਸਮਾਂ ਸੀਮਾ ਜਿਹੜੀ ਆ ਉਹ ਨਿਸ਼ਚਿਤ ਕੀਤੀ ਆ। ਇਹਦੇ ਵਿੱਚ ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਸੰਗਰੂਰ, ਬਰਨਾਲਾ, ਕਪੂਰਥਲਾ, ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ, ਇਹ ਜ਼ਿਲ੍ਹੇ ਜਿਹੜੇ ਨੇ, ਇੱਥੇ 9 ਜੂਨ ਤੋਂ ਜਿਹੜੀ ਝੋਨੇ ਦੀ ਬਿਜਾਈ ਜਿਹੜੀ ਆ ਉਹ ਸ਼ੁਰੂ ਹੋਊਗੀ ਔਰ ਘੱਟੋ ਘੱਟ ਅਸੀਂ 8 ਘੰਟੇ ਜਿਹੜੀ ਆ ਸੁਨਿਸ਼ਚਿਤ ਕੀਤੀ ਆ ਕਿ 8 ਘੰਟੇ ਘੱਟੋ ਘੱਟ ਬਿਜਲੀ ਦੇਵਾਂਗੇ। ਵੱਧ ਵੀ ਲੋੜ ਹੋਈ ਤੇ ਇਸ ਤੋਂ ਵੱਧ ਵੀ ਬਿਜਲੀ ਜਿਹੜੀ ਆ ਉਹ ਦਿੱਤੀ ਜਾਊਗੀ। ਸੋ ਸਾਡੇ ਕੋਲ ਲਗਭਗ 80 ਲੱਖ ਏਕੜ ਜਿਹੜੀ ਆ ਅਸੀਂ ਝੋਨੇ ਦੀ ਬਿਜਾਈ ਜਿਹੜੀ ਆ ਪੰਜਾਬ ਦੇ ਵਿੱਚ ਹੋਣੀ ਹੁੰਦੀ ਆ ਔਰ ਇਹ ਜਿਹੜਾ ਬਿਜਲੀ ਦੇਣੀ ਇਸ ਵਾਸਤੇ ਕਿਉਂਕਿ ਪੰਜਾਬ ਦਾ ਸਾਰਾ ਦਾਰੋਮਦਾਰ ਸਾਡੀਆਂ ਖੇਤੀਬਾੜੀ ਤੇ ਨਿਰਭਰ ਕਰਦਾ ਹੈ। ਸਾਡਾ ਖੇਤੀਬਾੜੀ ਪ੍ਰਧਾਨ ਸੂਬਾ ਹੈ। ਸੋ ਅਸੀਂ ਜਿਹੜਾ ਸਾਡੇ ਵਾਸਤੇ ਜਿਹੜਾ ਸੀਜ਼ਨ ਆ, ਇਹ ਬਹੁਤ ਅਹਿਮ ਹੁੰਦਾ ਹੈ। ਬਿਜਲੀ ਸਪਲਾਈ ਦੇ ਨਾਲ ਮੈਂ ਜ਼ਰੂਰ ਦੋ ਗੱਲਾਂ ਸਾਂਝੀਆਂ ਕਰਨਾ ਚਾਹੂੰਗਾ ਤੁਹਾਡੇ ਨਾਲ ਕਿ ਸਾਡੇ ਕੋਲ ਬਿਜਲੀ ਦੀ ਸਪਲਾਈ ਜਿਹੜੀ ਆ ਦੇਣ ਵਾਸਤੇ ਸਾਡੇ ਕੋਲ ਕੋਈ ਵੀ ਕਮੀ ਨਹੀਂ ਆ। ਸਾਡੇ ਪੰਜ ਜਿਹੜੇ ਨੇ ਥਰਮਲ ਪਲਾਂਟ ਨੇ, ਉਹਨਾਂ ਦੇ ਵਿੱਚ 15 ਯੂਨਿਟ ਨੇ ਸਾਡੇ। ਇਸ ਵੇਲੇ 15 ਯੂਨਿਟਾਂ ਦੇ ਵਿੱਚੋਂ 14 ਯੂਨਿਟ ਜਿਹੜੇ ਨੇ ਚੱਲ ਰਹੇ ਨੇ। ਇੱਕ ਯੂਨਿਟ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ, ਤੁਸੀਂ ਸਾਰੇ ਜਾਣਦੇ ਹੋ ਕਿ ਪਹਿਲਾਂ ਪ੍ਰਾਈਵੇਟ ਸੀਗਾ, ਆਪਾਂ ਖਰੀਦ ਕੇ ਸਰਕਾਰੀ ਕੀਤਾ। ਉੱਥੇ ਇੱਕ ਯੂਨਿਟ ਜਿਹੜਾ ਆ ਉਹਨੂੰ ਅਸੀਂ ਉਹ ਮੇਨਟੇਨੈਂਸ ਤੇ ਆ, ਉਹਨੂੰ ਵੀ 2-3 ਦਿਨ ਦੇ ਵਿੱਚ ਜਿਹੜਾ ਵਰਕਿੰਗ ਕਰ ਦਿਆਂਗੇ। ਸੋ ਸਾਨੂੰ ਬਿਜਲੀ ਦੀ ਕੋਈ ਵੀ ਕਮੀ ਨਹੀਂ ਆ। ਜੇ